ਪਹਿਲਾਂ ਇਹ ਵੀਡੀਓ ਦੇਖੋ।
ਇਹ ਕੰਮ ਦੇਖੋ, ਪੁਲਿਸ ਦੀ ਜਾਂ ਬਿਊਰੋਕ੍ਰੇਸੀ ਦੀ ਜਾਂ ਪੋਲੀਟੀਕਲ ਸ਼ਹਿ ਤੋਂ ਬਿਨਾਂ ਤਾਂ ਹੋ ਨਹੀਂ ਸਕਦਾ। ਐ ਕੌਣ ਹੈ ਸੜਕਾਂ ਤੇ ਲਈ ਫਿਰਦਾ ਹੋਊਗਾ ਜੀ? ਕੋਈ ਨਾ ਕੋਈ ਤਾਂ ਉਹਦਾ ਉਹਦਾ ਆਕਾ, ਕੋਈ ਮਾਈ ਬਾਪ ਹੁੰਦਾ ਹੈ।
ਦੇਖ ਲਈ? ਤਾਂ ਮੈਂ ਹੁਣ ਕਿਸੇ ਨੂੰ ਸਵਾਲ ਨਹੀਂ ਕਰਨਾ, ਮੈਂ ਸਵਾਲ ਮੁੱਖ ਮੰਤਰੀ ਸਾਹਿਬ ਨੂੰ ਕਰਨਾ ਹੈ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹਦੇ ਵਿੱਚ ਜਾਂ ਤਾਂ ਪੁਲਿਸ ਰਲੀ ਹੈ, ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਰਲਿਆ ਹੈ, ਜਾਂ ਕੋਈ ਰਾਜਨੀਤਿਕ ਬੰਦਾ ਰਲਿਆ ਹੈ। ਕੌਣ ਰਲਿਆ ਹੈ? ਫੁੱਲ ਫਲੈਜ ਸਟੇਟ ਹੈ, ਪੁਲਿਸ ਤੁਹਾਡੇ ਅੰਡਰ ਹੈ, ਸਭ ਕੁਝ ਤੁਹਾਡੇ ਅੰਡਰ ਹੈ। ਤੁਹਾਨੂੰ ਪੰਜ ਮਿੰਟ ਨਹੀਂ ਲੱਗਣੇ ਚਾਹੀਦੇ ਸੀ ਇਹ ਸਾਰਾ ਕੁਝ ਲੱਭਣ ਨੂੰ। ਪੰਦਰਾਂ ਤੋਂ ਜ਼ਿਆਦਾ ਮੌਤਾਂ ਹੋ ਗਈਆਂ ਨਕਲੀ ਸ਼ਰਾਬ, ਜਿਨ੍ਹਾਂ ਉੱਤੇ ਪੰਜਾਬ ਸਰਕਾਰ ਦੀ ਮੋਹਰ ਲੱਗੀ ਹੋਈ ਹੈ। ਕਿੱਥੇ ਹੋ ਤੁਸੀਂ? ਕੀ ਬਿਆਨ ਦੇ ਰਹੇ ਹੋ? ਸੁਰਤ 'ਚ ਹੈਗੇ ਹੋ? ਕਿਉਂਕਿ ਇਹ ਬਿਆਨ ਤੁਸੀਂ ਦੇ ਰਹੇ ਹੋ, ਮੁੱਖ ਮੰਤਰੀ ਤੁਸੀਂ ਪੰਜਾਬ ਦੇ, ਔਰ ਤੁਸੀਂ ਕਹਿ ਰਹੇ ਹੋ ਕਿ ਪੁਲਿਸ ਰਲੀ ਹੋਈ ਹੈ। ਔਰ ਪੁਲਿਸ ਕਿਹਦੇ ਅੰਡਰ ਹੈ? ਤੁਹਾਡੇ ਅੰਡਰ ਹੈ। ਤੁਹਾਨੂੰ ਸੋਚਣਾ ਪਏਗਾ ਕਿ ਇਹ ਦਾ ਹੱਲ ਕਿਸ ਤਰ੍ਹਾਂ ਨਿਕਲਣਾ।